ਹਾਂਜੀ, ਕੀ ਆ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਤੈਂ ਮੈਨੂੰ ਯਾਰ ਨਾਲ ਮਿਲਾਇਆ। ਅਸੀਂ ਬਹੁਤ ਘੱਟ ਮਿਲਦੇ ਹਾਂ, ਪਰ ਅੱਜ ਅਸੀਂ ਸਾਰਾ ਦਿਨ ਇਕੱਠੇ ਹੀ ਆ। ਅੱਗੇ ਵੀ ਅਸੀਂ ਇਕੱਠੇ ਰਹਿੰਦੇ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਇਕੱਠੇ ਹੀ ਰਹੇ ਹਾਂ। ਅੱਜ ਸਾਨੂੰ ਸਾਡੀ ਗੱਡੀਆਂ ਨੇ ਦੁਬਾਰਾ ਮਿਲਾਇਆ। ਅਸੀਂ ਅੱਜ ਮਿਲ ਕੇ ਸਾਰੀ ਆਪਣੀ ਪੁਰਾਣੀ ਗੱਲਾਂ ਤਾਜ਼ੀਆਂ ਕਰਾਂਗੇ, ਜੋ ਅਸੀਂ ਲੜਦੇ ਸੀ, ਝਗੜਦੇ ਸੀ, ਆਪਣੇ ਸਾਹ ਪਿਆਰ ਨਾਲ ਰਹਿੰਦੇ ਸੀ। ਪੈਲਸ ਵੀ ਬੜਾ ਸੋਹਣਾ ਵਾ, ਬੜਾ ਐਂ ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਲੈ ਵੀ ਅੱਜ ਖਾਣ ਪੀਣ ਨੂੰ ਵੀ ਖੁੱਲ੍ਹਾ ਹੋਊ ਤੇ ਖਾਵਾਂ ਪੀਵਾਂਗੇ, ਐਸ਼ ਕਰਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ। ਓਹੋ, ਆਪਾਂ ਗੱਲਾਂ ਬਾਤਾਂ ਕਰਨੀ ਸੀ, ਇਹ ਪਤੰਦਰ ਫੋਨ 'ਤੇ ਲੱਗਿਆ ਹੋਇਆ। ਇਹਨੂੰ ਵੀ ਫੋਨ ਵਾਇਰਸ ਹੋਇਆ ਹੋਇਆ ਵਾ, ਇਹ ਨਹੀਂ ਨਿਕਲਦਾ ਫੋਨ 'ਚੋਂ। ਹਾਂ ਗੱਲ, ਓਹੋ, ਹੱਸਣਾ ਨਹੀਂ, ਆਪਾਂ ਗੱਲਾਂ ਬਾਤਾਂ ਕਰਨੀ ਤਾਂ ਗੱਲਾਂ ਬਾਤਾਂ ਕਰ, ਆਏ ਨਹੀਂ ਸਰਨਾ ਮਿੱਠਿਆ। ਹਾਂ ਵੀ, ਉਹ ਦੇਖ ਲਿਆ, ਦੇਖ ਲਿਆ, ਦੇਖ ਲਿਆ। ਹਾਂ ਦੱਸ ਕਿਵੇਂ ਆ ਫਿਰ? ਆਹ ਉਂਗਲਾਂ ਹੀ ਕਦੇ ਕਰਦੇ ਨੂੰ ਇਹ ਸਮਝ ਨਹੀਂ ਆਉਂਦੀ। ਤੈਂ ਹੁਣ ਕਿਹਨੂੰ ਜਿੱਤਣਾ ਇਹ ਦੱਸ ਮੈਨੂੰ ਪਹਿਲਾਂ ਤਾਂ। ਦੱਸ ਤਾਂ ਸੀ। ਅੱਛਾ, ਕਹਿੰਦਾ ਮੈਂ ਆਪਣੇ ਆਪ ਨੂੰ ਜਿੱਤਣਾ ਵਾ, ਦੁਨੀਆ ਜਿੱਤ ਲਈ, ਆਪਣੇ ਆਪ ਨੂੰ ਜਿੱਤਣਾ ਬਾਕੀ ਹੈ। ਚਲੋ ਵੀ ਇਹਨੂੰ ਆਪਣੇ ਆਪ ਨੂੰ ਜਿੱਤ ਲੈਣ ਦਿਓ, ਆਪਾਂ ਕਿਸੇ ਹੋਰ ਨਾਲ ਗੱਲਾਂ ਕਰਦੇ ਹਾਂ। ਉਹ ਪੈਲਸ ਤਾਂ ਸਾਰਾ ਖਾਲੀ ਪਿਆ, ਗੱਲਾਂ ਕਿਹਦੇ ਨਾਲ ਕਰੀਏ, ਗੱਲਾਂ ਬਾਤਾਂ ਕਰਨ ਨੂੰ ਕੋਈ ਹੈ ਨਹੀਂ। ਚਲੋ ਆਪਾਂ ਚੱਲਦੇ ਗੁਰਦੁਆਰਾ ਸਾਹਿਬ ਮੰਜੀ ਸਾਹਿਬ। ਗੁਰਦੁਆਰਾ ਸਾਹਿਬ ਮੰਜੀ ਸਾਹਿਬ ਪਹੁੰਚ ਚੁੱਕੇ ਹਾਂ। ਖੰਨੇ ਵਿੱਚ ਇਹ ਗੁਰਦੁਆਰਾ ਸਾਹਿਬ ਹੈ। ਚਲੋ ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਦੇ। ਉਹ ਕਿੱਥੇ ਗੋਲਡ ਫਰੂਟ ਚਾਟ? ਲੈ ਵੀ ਗੋਲਡੀ ਤਾਂ ਫਰੂਟ ਚਾਟ ਛਕਣ ਲੱਗਿਆ ਹੋਇਆ। ਹਾਂ ਵੀ ਗੁਰੂ ਦੇ ਦਰਸ਼ਨ ਨਹੀਂ ਕਰਨੇ? ਕਹਿੰਦਾ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਚਲੋ ਆਪਾਂ ਵੀ ਚਾਟ ਖਾਈ ਲੈਂਦੇ ਹਾਂ, ਫਿਰ ਗੁਰੂ ਸਾਹਿਬ ਦਰਸ਼ਨ ਕਰਦੇ ਹਾਂ। ਲੋ ਜੀ, ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਮਹਾਰਾਜ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤ ਬਖਸ਼ਿਓ, ਸੁਮੱਤ ਬਖਸ਼ਿਓ, ਮਨ ਨੀਵਾਂ ਮਤ ਉੱਚੀ ਬਖਸ਼ਿਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲੋ ਜੀ, ਆਪਾਂ ਪੈਲਸ 'ਚ ਜਾਂਦੇ ਹਾਂ। ਲੋ ਜੀ, ਪੈਲਸ 'ਚ ਕੀ ਦੇ ਦੇ ਸਾਡੇ ਡੀਪੀ ਸਰ ਸਰਦਾਰ ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਸਾਡੇ ਗੁਰੂ ਡੀਪੀ ਸਰ, ਤੇ ਸਾਨੂੰ ਮਿਲ ਕੇ ਬੜੇ ਖੁਸ਼ ਹੋਏ, ਸਾਨੂੰ ਬਹੁਤ ਅਸੀਸਾਂ ਦਿੱਤੀਆਂ। ਕੋਈ ਵਕਤ ਹੁੰਦਾ ਸੀ ਸਾਨੂੰ ਮਿਲ ਕੇ ਗਾਲਾਂ ਕੱਢਦੇ ਹੁੰਦੇ ਸੀ, ਸਾਨੂੰ ਘੂਰਦੇ ਹੁੰਦੇ ਸੀ। ਇਹਨਾਂ ਦੇ ਘੂਰਾਂ ਕਰਕੇ, ਇਹਨਾਂ ਦੇ ਗਾਲਾਂ ਕਰਕੇ ਅੱਜ ਅਸੀਂ ਬੰਦੇ ਬਣੇ ਹੋਏ ਹਾਂ। ਕਿਰਪਾ ਰੱਖਣ ਵਾਹਿਗੁਰੂ ਜੀ ਇਹਨਾਂ ਤੇ। ਹੱਸਦੇ ਖੇਡਦੇ ਸਾਡਾ ਟਾਈਮ ਪਾਸ ਹੋਇਆ। ਇਸ ਤੋਂ ਬਾਅਦ ਲੱਗਦਾ ਪਤਾ ਹੀ ਨਹੀਂ ਲੱਗਿਆ ਸਾਨੂੰ ਕਿ ਸਾਡੀ ਰਾਤ ਕਦੋਂ ਪੈ ਗਈ, ਹਨੇਰਾ ਕਦੋਂ ਹੋ ਗਿਆ। ਲੋ ਜੀ ਮਿੱਤਰੋ, ਹਨੇਰਾ ਹੋ ਗਿਆ। ਆਪਾਂ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਵਿੱਚ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ।